ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਇੱਕ ਵੀਡੀਓ ਜ਼ਰੂਰ ਦੇਖੀ ਹੋਣੀ ਹੈ ਜਿੱਥੇ ਇੱਕ ਛੋਟਾ ਜਿਹਾ ਬੱਚਾ ਆਪਣੇ ਹੱਥ ਦੇ ਵਿੱਚ ਇੱਕ ਬੰਦੂਕ ਲਈ ਖੜਿਆ ਹੈ ਤੇ ਉਹਦੀ ਮਾਤਾ ਉਹਦੇ ਸਾਹਮਣੇ ਬੈਠੀ ਹੈ। ਇਹ ਮਾਤਾ ਬੀਬੀ ਬਿਮਲ ਕੌਰ ਨੇ ਤੇ ਦੱਸਿਆ ਜਾਂਦਾ ਹੈ ਕਿ ਇਹ ਮਾਤਾ ਨੇ Sarbjit singh ਦੇ ਤੇ ਭਾਈ Beant singh ਜੀ ਦੇ ਸੁਪੁੱਤਰ ਭਾਈ Sarbjit singh ਫਰੀਦਕੋਟ ਤੋਂ ਚੋਣ ਜਿੱਤੇ ਨੇ ਤੇ ਉਹ ਐਮਪੀ ਬਣੇ ਨੇ, ਤੇ ਤਾਂ ਕਰਕੇ ਉਹਨਾਂ ਦੀ ਮਾਤਾ ਤੇ ਉਹਨਾਂ ਦੀ ਉਹ ਛੋਟੇ ਹੁੰਦੇ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਜਾ ਰਹੀ ਹੈ। ਤੇ ਕੌਣ ਨੇ ਬਿਮਲ ਕੌਰ ਖਾਲਸਾ ਤੇ Bimla ਦੇਵੀ ਤੋਂ ਬਿਮਲ ਕੌਰ ਖਾਲਸਾ ਦਾ ਸਫ਼ਰ ਕਿਹੋ ਜਿਹਾ ਸੀਗਾ, ਤੇ ਭਾਈ Beant singh ਜੀ ਨੇ ਜਦ Indira gandhi ਦਾ ਸੋਧਾ ਲਾਇਆ ਤੇ ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਦਾ ਕੀ ਹੋਇਆ, ਅੱਜ ਦੀ ਵੀਡੀਓ 'ਚ ਅਸੀਂ ਇਹ ਸਭ ਕੁਝ ਜਾਣਾਂਗੇ। ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤੇ ਜੇਕਰ ਤੁਸੀਂ ਚਾਹੁੰਦੇ ਹੋ ਇਹੋ ਜਿਹੀ ਇੰਟਰਸਟਿੰਗ ਤੇ history ਤੋਂ ਰਿਲੇਟਡ ਵੀਡੀਓਜ਼ ਦੇਖਣ ਲਈ, ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਸ ਵੀਡੀਓ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅਸੀਂ ਅਗਲੀ ਵੀਡੀਓ ਕਿਸ ਟੌਪਿਕ ਤੇ ਲਿਆਈਏ। ਬੀਬੀ ਬਿਮਲ ਕੌਰ ਦਾ ਜਨਮ ਇੱਕ ਹਿੰਦੂ ਪਰਿਵਾਰ 'ਚ 1951 'ਚ ਹੋਇਆ ਤੇ ਉਹਨਾਂ ਦਾ ਪਹਿਲਾ ਨਾਮ ਸੀਗਾ Bimla ਦੇਵੀ ਤੇ ਉਹ ਲੇਡੀ ਹਾਰਡਿੰਗ ਕਾਲਜ ਦਿੱਲੀ 'ਚ ਸਟਾਫ ਨਰਸਿੰਗ ਦਾ ਕੰਮ ਕਰਦੇ ਸੀ। ਤੇ 1976 'ਚ ਭਾਈ Beant singh ਤੇ ਬੀਬੀ ਬਿਮਲ ਕੌਰ ਜੀ ਦਾ ਆਨੰਦ ਕਾਰਜ ਹੁੰਦਾ ਹੈ ਤੇ ਇਹ ਆਖਿਆ ਜਾਂਦਾ ਹੈ ਕਿ ਭਾਈ Beant singh ਤੇ Bimla ਦੇਵੀ ਜੀ ਦੀ ਲਵ ਮੈਰਿਜ ਸੀ। ਤੇ ਭਾਈ Beant singh ਜੀ ਦਿੱਲੀ 'ਚ ਸਬ ਇੰਸਪੈਕਟਰ ਦੀ ਨੌਕਰੀ ਕਰਦੇ ਸੀਗੇ ਤੇ ਉਹ Indira gandhi ਦੀ ਸੁਰੱਖਿਆ ਲਈ ਤੈਨਾਤ ਸਨ। ਤੇ ਭਾਈ Beant singh ਜੀ ਮਲੋਆ ਦੇ ਰਹਿਣ ਵਾਲੇ ਸੀਗੇ, ਪਰ ਕੰਮ ਕਰਕੇ ਉਹਨਾਂ ਨੂੰ ਦਿੱਲੀ ਰਹਿਣਾ ਪਿਆ। ਤੇ ਜਦ 1984 ਦਾ ਕਾਂਡ ਹੋਇਆ ਤੇ ਉਸ ਚੀਜ਼ ਤੋਂ ਭਾਈ Beant singh ਜੀ ਦੇ ਉੱਪਰ ਗਹਿਰਾ ਅਸਰ ਪਿਆ ਤੇ 14 ਅਕਤੂਬਰ 1984 ਚ ਭਾਈ Beant singh ਜੀ ਨੇ ਵੀ ਮੋਤੀ ਬਾਗ ਸਾਹਿਬ ਦਿੱਲੀ 'ਚ ਅੰਮ੍ਰਿਤ ਛਕਿਆ ਤੇ ਕੁਝ ਹੀ ਦਿਨਾਂ ਤੋਂ ਬਾਅਦ ਬੀਬੀ ਬਿਮਲ ਕੌਰ ਨੇ ਵੀ ਅੰਮ੍ਰਿਤ ਛਕਿਆ ਤੇ ਉਹ Bimla ਦੇਵੀ ਤੋਂ ਬਿਮਲ ਕੌਰ ਬਣ ਗਏ। ਤੇ 31 ਅਕਤੂਬਰ ਨੂੰ ਜਦ ਸਿੰਘਾਂ ਨੇ ਟੀਸੀ ਵਾਲਾ ਬੇਰ ਲਾਇਆ ਤੇ ਤਾਂ ਬੀਬੀ ਬਿਮਲ ਕੌਰ ਜੀ ਵੀ ਆਪਣੀ ਡਿਊਟੀ ਤੇ ਸੀ ਤੇ ਜਦੋਂ ਆਪਣੇ ਘਰ ਵਾਪਸ ਆਏ ਤੇ ਤਾਂ ਉਹ ਦੇਖਦੇ ਨੇ ਕਿ ਉਹਨਾਂ ਦੇ ਘਰ ਬਹੁਤ ਜ਼ਿਆਦਾ ਪੁਲਿਸ ਖੜੀ ਹੈ। ਤੇ ਬੀਬੀ ਬਿਮਲ ਕੌਰ ਜੀ ਨੂੰ ਉਸ ਟਾਈਮ ਇਹ ਚੀਜ਼ ਨਹੀਂ ਪਤਾ ਹਾ ਕਿ ਭਾਈ Beant singh ਜੀ ਤੇ ਉਹਨਾਂ ਦੇ ਸਾਥੀ ਨੇ ਭਾਰਤ ਦੀ ਪ੍ਰਧਾਨ ਮੰਤਰੀ Indira gandhi ਨੂੰ ਸੋਧੀ ਲਾਈ ਸੀ, ਜਿਹਦਾ ਹਰਿਮੰਦਰ ਸਾਹਿਬ ਤੇ ਹਮਲਾ ਕਰਨ ਦੇ ਵਿੱਚ ਸਭ ਤੋਂ ਵੱਡਾ ਹੱਥ ਸੀਗਾ। ਤੇ ਫਿਰ ਬੀਬੀ ਬਿਮਲ ਕੌਰ ਜੀ ਨੂੰ ਨਾਲ ਲੈ ਕੇ ਜਾਇਆ ਜਾਂਦਾ ਹੈ ਤੇ ਉਹਨਾਂ ਕੋਲੋਂ ਪੁੱਛ ਪੜਤਾਲ ਕੀਤੀ ਜਾਂਦੀ ਹੈ। ਤੇ ਉਸ ਟਾਈਮ ਬੀਬੀ ਬਿਮਲ ਕੌਰ ਜੀ ਨੂੰ ਇਹ ਗੱਲ ਨਹੀਂ ਪਤਾ ਸੀਗੀ ਕਿ ਭਾਈ Beant singh ਜੀ ਦੇ ਦਿਲ ਦੇ ਵਿੱਚ ਇੱਕ ਇਹੋ ਜਿਹੀ ਜੁਆਲਾ ਭੜਕ ਰਹੀ ਹੈ ਜਿਸ ਦੇ ਵਿੱਚ Indira gandhi ਸੁਆਹ ਹੋ ਜਾਵੇਗੀ। ਤੇ ਉਸ ਟਾਈਮ ਬੀਬੀ ਬਿਮਲ ਕੌਰ ਜੀ ਤਿੰਨ ਛੋਟੇ-ਛੋਟੇ ਬੱਚਿਆਂ ਦੀ ਮਾਤਾ ਸੀਗੀ ਤੇ ਉਸ ਟਾਈਮ ਉਹਨਾਂ ਤੇ ਕੀ ਬੀਤ ਰਹੀ ਹੋਏਗੀ ਉਹ ਕੋਈ ਵੀ ਨਹੀਂ ਸੋਚ ਸਕਦਾ ਸੀਗਾ ਕਿ ਉਹਨਾਂ ਦੇ ਪਤੀ ਨੇ ਉਸ ਟਾਈਮ ਪ੍ਰਧਾਨ ਮੰਤਰੀ ਨੂੰ ਗੋਲੀ ਮਾਰਤੀ ਤੇ ਉਹਨੂੰ ਮਾਰ ਦਿੱਤਾ ਤੇ ਉਹਨਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ ਤੇ ਉਹਨਾਂ ਕੋਲੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾ ਰਿਹਾ ਹੈ ਤੇ ਉਹਨਾਂ ਦੇ ਛੋਟੇ-ਛੋਟੇ ਬੱਚੇ ਵੀ ਸੀਗੇ ਜੋ ਘਰ ਉਹਨਾਂ ਦੀ ਰਾਹ ਦੇਖ ਰਹੇ। ਤੇ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜਦੋਂ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ ਤੇ ਤਾਂ ਉਹ ਆਪਣੇ ਬੱਚਿਆਂ ਸਮੇਤ ਦਿੱਲੀ ਤੋਂ ਚੰਡੀਗੜ੍ਹ ਆਪਣੇ ਸਹੁਰੇ ਪਿੰਡ ਤੁਰ ਜਾਂਦੇ ਨੇ। ਤੇ ਜਿਵੇਂ ਕਿ ਸਾਨੂੰ ਪਤਾ ਹੈ ਕਿ ਉਸ ਟਾਈਮ ਦੇ ਪੰਜਾਬ ਦੇ ਹਾਲਾਤ ਕਿਹੋ ਜਿਹੇ ਸੀਗੇ, ਕਿੰਨਾ ਜ਼ਿਆਦਾ ਕਤਲੇਆਮ ਹੋ ਰਿਹਾ ਸੀਗਾ ਪੰਜਾਬ ਦੇ ਵਿੱਚ। ਤੇ ਜਦ ਬੀਬੀ ਬਿਮਲ ਕੌਰ ਜੀ ਪੰਜਾਬ ਪੁੱਜਦੇ ਨੇ ਤਾਂ ਉਹਨਾਂ ਨੂੰ ਵੱਖ ਹੀ ਨਜ਼ਾਰਾ ਦੇਖਣ ਨੂੰ ਮਿਲਦਾ ਹੈ। ਚਾਹੇ ਉਹਨਾਂ ਦਾ ਸਿਰ ਦਾ ਸਾਈ ਸ਼ਹੀਦ ਹੋ ਗਿਆ ਸੀਗਾ, ਪਰ ਪੰਜਾਬ ਦੇ ਵਿੱਚ ਉਹਨਾਂ ਨੂੰ ਇੱਕ ਪ੍ਰੇਮ ਮਿਲਦਾ ਹੈ, ਉੱਥੇ ਉਹਨਾਂ ਨੂੰ ਲੋਕ ਇੰਨੀ ਇੱਜ਼ਤ ਦੇ ਨਾਲ ਦੇਖਦੇ ਨੇ। ਇਹੀ ਪੰਜਾਬ ਦੇ ਲੋਕਾਂ ਦਾ ਕਾਰਨ ਬਣ ਜਾਂਦਾ ਹੈ ਬੀਬੀ ਬਿਮਲ ਕੌਰ ਜੀ ਦਾ ਜਿੱਤਣ ਦਾ, ਉਹਨਾਂ ਦੀਆਂ ਵੋਟਾਂ ਦਾ। ਬੀਬੀ ਬਿਮਲ ਕੌਰ ਜੀ ਨੂੰ ਥਾਂ ਥਾਂ ਪੰਜਾਬ ਦੇ ਵਿੱਚ ਸੱਦਿਆ ਜਾਂਦਾ ਹੈ ਤੇ ਉੱਥੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਤੇ 1986 ਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਘੱਲੂਘਾਰੇ ਦੀ ਦੂਜੀ ਬਰਸੀ ਮਨਾਈ ਜਾਂਦੀ ਹੈ ਤੇ ਉੱਥੇ ਬੀਬੀ ਬਿਮਲ ਕੌਰ ਜੀ ਨੂੰ ਵੀ ਸੱਦਿਆ ਜਾਂਦਾ ਹੈ। ਉਸ ਦਿਨ ਫੈਡਰੇਸ਼ਨ ਵੱਲੋਂ ਘੱਲੂਘਾਰਾ ਦਿਵਸ ਮਨਾਇਆ ਗਿਆ। ਉਸੇ ਦਿਨ ਬੀਬੀ ਬਿਮਲ ਕੌਰ ਜੀ ਨੇ ਫੈਡਰੇਸ਼ਨ ਦੇ ਨਾਲ ਇੱਕ ਟਾਸਕ ਫੋਰਸ ਕੱਢਣ ਦੀ ਮੁਹਿੰਮ ਜਾਰੀ ਕੀਤੀ। ਉਸ ਦੇ ਵਿੱਚ ਜ਼ੋਰਦਾਰ ਨਾਅਰਿਆਂ ਦੇ ਨਾਲ ਸਰਕਾਰ ਦਾ ਵਿਰੋਧ ਕੀਤਾ ਗਿਆ, ਜਿਸ ਦੇ ਵਿੱਚ ਅਵਤਾਰ ਸਿੰਘ ਨਾਮ ਦੇ ਇੱਕ ਸ਼ਖਸ ਦੀ ਮੌਤ ਹੋ ਜਾਂਦੀ ਹੈ। ਇਸ ਕੇਸ ਦੀ FIR ਦਰਜ ਕੀਤੀ ਜਾਂਦੀ ਹੈ ਬੀਬੀ ਬਿਮਲ ਕੌਰ ਜੀ ਦੇ ਉੱਪਰ ਤੇ ਕਈ ਸਾਰੇ ਆਗੂਆਂ ਦੇ ਨਾਲ। 1986 ਦੇ ਐਂਡ ਤੱਕ ਇਹਨਾਂ ਨੂੰ ਗ੍ਰਿਫਤਾਰ ਕਰਕੇ ਪਟਿਆਲਾ ਜੇਲ੍ਹ 'ਚ ਭੇਜ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਬੀਬੀ ਬਿਮਲ ਕੌਰ ਜੀ ਨੂੰ ਬਗਾਵਤ ਦੇ ਕੇਸ ਦੇ ਵਿੱਚ ਚੰਡੀਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਬੀਬੀ ਬਿਮਲ ਕੌਰ ਜੀ ਦਾ ਪਰਿਵਾਰ ਖੇਰੂ ਖੇਰੂ ਹੋ ਗਿਆ ਤੇ ਉਹਨਾਂ ਕੋਲ ਆਪਣੇ ਪੁੱਤਰ ਦੀ ਫੀਸ ਭਰਨ ਲਈ ਵੀ ਪੈਸੇ ਨਹੀਂ ਹੁੰਦੇ ਸੀਗੇ ਤੇ ਅਖੀਰ ਉਹਨਾਂ ਨੇ ਆਪਣਾ ਛੋਟਾ ਪੁੱਤਰ ਜਸਵਿੰਦਰ ਸਿੰਘ ਜੇਲ੍ਹ 'ਚ ਹੀ ਬੁਲਾ ਲਿਆ ਤੇ ਲਗਭਗ 1.75 ਸਾਲ ਜੇਲ੍ਹ 'ਚ ਕੱਟਣ ਤੋਂ ਬਾਅਦ ਉਹ ਜੇਲ੍ਹ 'ਚੋਂ ਰਿਹਾ ਹੋ ਜਾਂਦੇ ਨੇ। ਨਵੰਬਰ 1999 ਬੀਬੀ ਬਿਮਲ ਕੌਰ ਜੀ ਰੋਪੜ ਦੇ ਵਿੱਚ ਭਾਰੀ ਵੋਟਾਂ ਦੇ ਨਾਲ ਉੱਥੇ ਜਿੱਤੇ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਕਿ ਇੱਕ ਸ਼ਹੀਦ ਦੀ ਸਿੰਘਣੀ ਹੋਣ ਕਰਕੇ ਉਹਨਾਂ ਨੂੰ ਪਹਿਲਾਂ ਹੀ ਬਹੁਤ ਜ਼ਿਆਦਾ ਇੱਜ਼ਤ ਤੇ ਪਿਆਰ ਮਿਲਦਾ ਸੀਗਾ ਤੇ ਇਹੀ ਕਾਰਨ ਬਣਿਆ ਉਹਨਾਂ ਦਾ ਇੱਥੇ ਜਿੱਤਣ ਵਾਸਤੇ। ਤੇ ਪੰਜਾਬ ਦੇ ਵਿੱਚ ਰਹਿ ਕੇ ਉਹਨਾਂ ਦੇ ਵਿੱਚ ਸਿੱਖੀ ਸਪਿਰਿਟ ਵੀ ਬਹੁਤ ਜ਼ਿਆਦਾ ਵੱਧ ਚੁੱਕੀ ਸੀ। ਦਿੱਲੀ ਦੇ ਹੋਣ ਕਰਕੇ ਉਹ ਪਹਿਲਾਂ ਹਿੰਦੀ ਬੋਲਦੇ ਸੀਗੇ, ਪਰ ਪੰਜਾਬ 'ਚ ਆਉਣ ਕਰਕੇ ਉਹ ਪੰਜਾਬੀ 'ਚ ਇਹੋ ਜਿਹੀਆਂ ਸਪੀਚਾਂ ਦਿੰਦੇ ਕਿ ਜਿਹੜੀ ਸੰਗਤ ਉੱਥੇ ਬੈਠੀ ਹੁੰਦੀ ਸੀਗੀ ਉਹਨਾਂ ਦੇ ਲੂੰ ਕੰਡੇ ਖੜੇ ਹੋ ਜਾਂਦੇ ਸੀ। ਲੋਕ ਸਭਾ ਦੇ ਵਿੱਚ ਉਹਨਾਂ ਦੇ ਵੱਲੋਂ ਉਠਾਇਆ ਗਿਆ ਕੋਟਲਾ ਅਜਮੇਰ ਕਾਂਡ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਆਇਆ ਤੇ ਉਹਨਾਂ ਨੇ ਕਿੰਨੇ ਹੀ ਲੋਕਾਂ ਦੀ ਉੱਥੇ ਮਦਦ ਕੀਤੀ ਤੇ ਸਿੱਖਾਂ ਨੂੰ ਉਸ ਟਾਈਮ ਜ਼ੁਲਮਾਂ ਤੋਂ ਬਚਾਇਆ। ਜਿਨ੍ਹਾਂ ਲੋਕਾਂ ਦੀਆਂ ਲਾਸ਼ਾਂ ਨੂੰ ਅਣਪਛਾਤੀ ਆ ਕੇ ਸਾੜ ਦਿੱਤਾ ਜਾਂਦਾ ਸੀਗਾ, ਉਹਨਾਂ ਨੇ ਉਹਨਾਂ ਦੀਆਂ ਲਾਸ਼ਾਂ ਵੀ ਉਹਨਾਂ ਦੇ ਵਾਰਿਸਾਂ ਤੱਕ ਪਹੁੰਚਾਈਆਂ ਤੇ ਪੁਲਿਸ ਦੇ ਵੱਲੋਂ ਜੋ ਅਤਿਆਚਾਰ ਪੰਜਾਬ ਦੇ ਲੋਕਾਂ ਤੇ ਕੀਤਾ ਜਾਂਦਾ ਸੀਗਾ ਉਹ ਵੀ ਉਹਨਾਂ ਨੇ ਬੰਦ ਕਰਵਾਇਆ ਤੇ ਕਿੰਨੇ ਹੀ ਧਰਨੇ ਉਹਨਾਂ ਨੇ ਦਿੱਤੇ ਲੋਕਾਂ ਨੂੰ ਬਚਾਉਣ ਲਈ। ਤੇ ਉਹਨਾਂ ਦੇ ਸਹੁਰੇ ਭਾਈ ਸੁੱਚਾ ਸਿੰਘ ਜੀ ਵੀ ਸੰਸਦ ਦੇ ਮੈਂਬਰ ਰਹਿ ਚੁੱਕੇ ਨੇ ਤੇ ਉਹਨਾਂ ਦੀਆਂ ਇਹ ਰੈਲੀਆਂ ਤੇ ਉਹਨਾਂ ਦੀਆਂ ਸਪੀਚਾਂ ਕਰਕੇ ਸਰਕਾਰ ਦੀ ਨੱਕ ਦੇ ਵਿੱਚ ਦਮ ਹੋਣ ਲੱਗ ਗਿਆ ਤੇ ਉਹ ਕੁਝ ਇਸ ਤਰੀਕੇ ਦੇ ਨਾਲ ਬੋਲਦੇ ਸੀਗੇ ਕਿ ਲੋਕਾਂ ਦੇ ਦਿਲ ਦੇ ਵਿੱਚ ਆਪਣੇ ਹੱਕ ਲਈ ਖੜਨ ਦਾ ਜਨੂੰਨ ਆ ਜਾਂਦਾ ਸੀਗਾ ਤੇ ਲੋਕ ਉਹਨਾਂ ਦੀਆਂ ਗੱਲਾਂ ਸੁਣ ਕੇ, ਉਹਨਾਂ ਦੇ ਭਾਸ਼ਣ ਸੁਣ ਕੇ ਲੋਕ ਆਪਣੇ ਹੱਕਾਂ ਲਈ ਲੜਨ ਲੱਗ ਗਏ ਤੇ ਕਿੰਨੀਆਂ ਹੀ ਰੈਲੀਆਂ ਕੱਢਣ ਲੱਗ ਗਏ ਤੇ ਇਹ ਚੀਜ਼ ਸਰਕਾਰ ਦੀ ਅੱਖਾਂ ਦੇ ਵਿੱਚ ਚੁੱਭਣ ਲੱਗ ਗਈ ਸੀਗੀ ਤੇ ਉਹਨਾਂ ਨੂੰ ਖਤਮ ਕਰਨ ਵਾਸਤੇ ਫਿਰ ਕਈ ਸਾਰੀਆਂ ਸਾਜ਼ਿਸ਼ਾਂ ਰਚੀਆਂ ਗਈਆਂ ਸਾਡੀ ਸਰਕਾਰ ਦੇ ਵੱਲੋਂ, ਕਿਉਂਕਿ ਸਾਡੀ ਸਰਕਾਰ ਨਹੀਂ ਉਸ ਟਾਈਮ ਚਾਹੁੰਦੀ ਸੀਗੀ ਕਿ ਕੋਈ ਵੀ ਉਹਨਾਂ ਦੇ ਖਿਲਾਫ ਬੋਲੇ ਜਾਂ ਆਪਣੇ ਹੱਕਾਂ ਲਈ ਲੜੇ। ਉਹਨਾਂ ਨੂੰ ਮਾਰਨ ਦੀ ਸਾਜ਼ਿਸ਼ ਤਹਿਤ ਇਹਨਾਂ ਦੇ ਘਰ ਦੇ ਉੱਪਰ ਕਈ ਟਾਈਮ ਵਾਸਤੇ ਨਜ਼ਰ ਰੱਖੀ ਗਈ। ਇਸ ਤੋਂ ਪਹਿਲਾਂ ਵੀ ਕੁਝ ਘਟਨਾਵਾਂ ਹੋਈਆਂ ਸੀਗੀਆਂ, ਜਿਨ੍ਹਾਂ ਵਿੱਚ ਸਮਰਾਲੇ ਇੱਕ ਖਾੜਕੂ ਸਿੰਘ ਦੇ ਵੱਲੋਂ ਪੁਲਿਸ ਵੱਲੋਂ ਬਣਾਏ ਗਏ ਮੁਕਾਬਲੇ ਦੇ ਵਿੱਚ ਇਹਨਾਂ ਦੀ ਬਹਿਸ ਹੁੰਦੀ ਹੈ ਸੁਮੇਧ ਸੈਣੀ ਦੇ ਨਾਲ। ਉਸ ਸਮੇਂ ਬੀਬੀ ਬਿਮਲ ਕੌਰ ਜੀ ਦਾ ਇੱਕ ਗਨਮੈਨ, ਜਿਨ੍ਹਾਂ ਦਾ ਨਾਮ ਗਾਂਧੀ ਦੱਸਿਆ ਜਾਂਦਾ ਸੀਗਾ, ਉਹ ਆਪਣੀ ਗਨ ਉਸ ਤੇ ਤਾਣ ਦਿੰਦੇ ਨੇ ਤੇ ਉਹ ਇਹੋ ਜਿਹਾ ਗੈਪ ਹੋਇਆ ਕਿ ਅੱਜ ਤੱਕ ਪਤਾ ਨਹੀਂ ਲੱਗਾ ਕਿ ਉਹ ਕਿੱਥੇ ਗਏ। ਜਦ ਭਾਈ ਬਲਵਿੰਦਰ ਸਿੰਘ ਜਟਾਣਾ ਜੀ ਦੇ ਘਰ ਤੇ ਵੀ ਅੱਗ ਲਾਈ ਗਈ ਸੀਗੀ ਇੱਕ ਨਕਲੀ ਨਿਹੰਗ ਸਿੰਘ ਵੱਲੋਂ, ਤੇ ਉਸ ਟਾਈਮ ਬੀਬੀ ਬਿਮਲ ਕੌਰ ਜੀ ਉਹਨਾਂ ਦੇ ਘਰ ਵੀ ਪੁੱਜੇ ਸੀਗੇ। ਜਦ ਇੱਕ ਵਾਰੀ ਬੀਬੀ ਬਿਮਲ ਕੌਰ ਜੀ ਅਮਰੀਕਾ ਪੁੱਜੇ ਤਾਂ ਉੱਥੇ ਸਿੱਖ ਸੰਗਤ ਵੱਲੋਂ ਬੀਬੀ ਬਿਮਲ ਕੌਰ ਜੀ ਨੂੰ ਬਹੁਤ ਜ਼ਿਆਦਾ ਸਤਿਕਾਰ ਤੇ ਆਦਰ ਦਿੱਤਾ ਗਿਆ ਸੀਗਾ। ਜੇਕਰ ਗੱਲ ਕੀਤੀ ਜਾਏ ਬੀਬੀ ਬਿਮਲ ਕੌਰ ਜੀ ਦੇ ਅੰਤ ਬਾਰੇ ਤੇ ਅੱਜ ਤੱਕ ਉਹ ਚੀਜ਼ ਇੱਕ ਭੇਤ ਬਣੀ ਹੋਈ ਹੈ। ਪਹਿਲਾਂ ਰਿਪੋਰਟਾਂ ਦੇ ਮੁਤਾਬਿਕ ਇਹ ਦੱਸਿਆ ਗਿਆ ਸੀਗਾ ਕਿ ਬੀਬੀ ਬਿਮਲ ਕੌਰ ਜੀ ਨੇ ਸਾਇਨਾਈਡ ਖਾਧਾ ਹੈ ਤੇ ਜਦ ਲੋਕਾਂ ਨੂੰ ਇਸ ਰਿਪੋਰਟ ਤੇ ਸ਼ੱਕ ਹੋਣ ਲੱਗ ਗਿਆ ਤੇ ਤਾਂ ਪੁਲਿਸ ਨੇ ਆਪਣਾ ਇਹ ਬਿਆਨ ਬਦਲ ਦਿੱਤਾ ਤੇ ਇਹ ਆਖਿਆ ਕਿ ਜਦੋਂ ਇੱਕ ਵਾਸ਼ਿੰਗ ਮਸ਼ੀਨ ਦਾ ਯੂਜ਼ ਕਰ ਰਹੀ ਸੀ ਤਾਂ ਉਹਨਾਂ ਦੀ ਮੌਤ ਕਰੰਟ ਲੱਗਣ ਕਰਕੇ ਹੋਇਆ। ਤੇ ਜਦ ਉਹਨਾਂ ਦੇ ਜੇਠ ਵੱਲੋਂ ਬੀਬੀ ਬਿਮਲ ਕੌਰ ਜੀ ਦੇ ਪੋਸਟਮਾਰਟਮ ਦੀ ਗੱਲ ਕੀਤੀ ਗਈ ਤੇ ਉਹਨਾਂ ਦੀ ਮੰਗ ਕੀਤੀ ਗਈ ਤੇ ਤਾਂ ਪੁਲਿਸ ਨੇ ਉਸ ਚੀਜ਼ ਤੋਂ ਵੀ ਮਨਾ ਕਰ ਦਿੱਤਾ ਤੇ ਤਾਂ ਕਰਕੇ ਇਹ ਇੱਕ ਸ਼ੱਕੀ ਮੌਤ ਬਣੀ ਰਹੀ ਹੈ। ਇਹ ਮੰਨਿਆ ਜਾਂਦਾ ਹੈ ਕਿ ਬੀਬੀ ਬਿਮਲ ਕੌਰ ਜੀ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਸ਼ਹੀਦੀ ਕਰਾਈ ਗਈ ਸੀ। 2 ਸਤੰਬਰ 1991 ਨੂੰ ਬੀਬੀ ਬਿਮਲ ਕੌਰ ਜੀ ਦੀ ਸ਼ਹੀਦੀ ਹੁੰਦੀ ਹੈ। ਬੀਬੀ ਬਿਮਲ ਕੌਰ ਜੀ ਪੰਥਕ ਸੇਵਾਵਾਂ ਨਿਭਾਉਂਦੇ ਨਿਭਾਉਂਦੇ ਆਪਣੇ ਪਤੀ ਸ਼ਹੀਦ ਭਾਈ Beant singh ਵਾਂਗ ਗੁਰੂ ਚਰਨਾਂ ਦੇ ਵਿੱਚ ਵਿਰਾਜੇ। ਇਹ ਸੀਗਾ ਪੂਰਾ ਇਤਿਹਾਸ ਬੀਬੀ Bimal kaur khalsa ਜੀ ਦਾ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ। ਧੰਨਵਾਦ।